ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਮਿੱਤਰੋ, ਅੱਜ ਨਾ ਆਪਾਂ ਰਾਜਸਥਾਨ ਚ ਗਏ ਆ, ਜਮਾਂ ਬਾਰਡਰ ਏਰੀਏ ਤੇ, ਤੇ ਉੱਥੇ ਆਪਾਂ ਬਾਈ ਹਰਕੀਰਤਨ ਸਿੰਘ ਦੇ ਫਾਰਮ ਤੇ ਗਏ ਸੀਗੇ ਵੀਡੀਓ ਕਰਨ। ਯਾਰ ਅੱਜ ਨਾ ਇੱਥੇ ਆ ਕੇ ਬਾਈ ਮੰਨ ਕੇ ਚੱਲੋ ਬਚਪਨ ਯਾਦ ਆ ਗਿਆ, ਜਦੋਂ 12, 13 ਜਾਂ 15 ਕੁ ਸਾਲ ਦੇ ਸੀਗੇ। ਪਹਿਲੀ ਤਾਂ ਗੱਲ ਆ ਬਾਈ, ਜਿਹੜੀ ਹੁਣ ਗਾਂਹ ਵਾਲੀ ਪੀੜ੍ਹੀ ਆ ਗਈ ਨਾ, ਜਿਹੜੇ ਅੱਜ ਜਵਾਕ 14-15 ਸਾਲ ਦੇ ਜਾਂ ਉਦੋਂ ਛੋਟੇ, ਉਹਨਾਂ ਨੂੰ ਆਹ ਚੀਜ਼ ਬਾਰੇ ਪਤਾ ਨਹੀਂ ਲੱਗਣਾ, ਕਿਉਂਕਿ ਇਹ ਨਾ ਅਲੋਪ ਹੋ ਗਿਆ ਵਿਰਸਾ। ਇਹਨੂੰ ਕਪਾਹ ਕਹਿੰਦੇ ਆ। ਪੁਰਾਣੇ ਬੰਦੇ ਤਾਂ ਵੈਸੇ ਸਾਰੇ ਜਾਣਦੇ ਹੀ ਆ, ਜਾਂ ਜਿਹੜੇ ਮੇਰੀ ਉਮਰ ਦੇ ਭੈਣ ਭਰਾ ਉਹ ਵੀ, ਕਿਉਂਕਿ ਬਾਈ ਬਹੁਤ ਕੱਖ ਮਾਰੇ ਆ। ਤਾਂ ਕਰਕੇ ਅੱਜ ਪੁਰਾਣੀ ਗੱਲ ਯਾਦ ਆ ਗਈ ਬਈ ਆਹ ਬਾਈ ਜਿਹੜੀ ਲੇਬਰ ਆ ਬਾਈ ਦੀ, ਇਹ ਕੱਖ ਮਾਰੀ ਜਾਂਦੀ ਸੀਗੀ ਹਨਾ। ਹਿੰਦੂ ਮੱਲ ਕੋਟ ਪਿੰਡ ਆ ਇਹ ਖੜੇ ਆਪਾਂ ਜਮਾਂ ਬਾਰਡਰ ਏਰੀਏ ਤੇ, ਰਾਜਸਥਾਨ ਦਾ ਪਹਿਲਾ ਪਿੰਡ ਆ ਪੰਜਾਬ ਦੇ ਤੇ ਰਾਜਸਥਾਨ ਦੇ ਬਾਰਡਰ ਤੇ। ਤੇ ਮੈਂ ਆਖਿਆ ਯਾਰ ਨਾ ਅੱਜ ਬਈ ਕਸਗਾ ਚੱਕ ਕੇ ਵੇਖੀਏ। ਬਹੁਤ ਚਿਰ ਹੋ ਗਿਆ ਬਾਈ, ਮੇਰੇ ਹਿਸਾਬ ਨਾਲ ਸਾਨੂੰ 20 ਸਾਲ ਹੋ ਗਏ, 22-25 ਸਾਲ ਹੋ ਗਏ ਝੋਨਾ ਲਾਉਣੇ ਆ। ਮਿੱਤਰੋ, ਪਹਿਲਾਂ ਆਪਾਂ ਵੀ ਆਹ ਕਪਾਹਾਂ ਬੀਜਦੇ ਹੁੰਦੇ ਸੀਗੇ ਪੰਜਾਬ 'ਚ ਹਨਾ। ਇਹ ਬਾਈ ਚਿੱਟਾ ਸਿਉਣਾ ਸਮੇਂ ਦੇ ਹਿਸਾਬ ਨਾਲ ਇਹ ਹੋਣੋਂ ਹਟ ਗਿਆ। ਇੱਕ ਬਾਈ ਇਹ ਚੁਗਣੀ ਵੀ ਬਹੁਤ ਔਖੀ ਹੁੰਦੀ ਸੀ, ਕਿਉਂਕਿ ਜੇ ਮਾੜੀ ਜਿਹੀ ਹਵਾ ਵਗ ਪੈਂਦੀ ਸੀਗੀ ਤਾਂ ਡਿੱਗ ਪੈਂਦੀ ਸੀ ਥੱਲੇ। ਪੁਰਾਣੇ ਬਜ਼ੁਰਗ ਜਾਂ ਪੁਰਾਣੇ ਮੇਰੀ ਉਮਰ ਦੇ ਭੈਣ ਭਰਾ ਤਾਂ ਇਹ ਬਾਈ ਸਾਰੀਆਂ ਗੱਲਾਂ ਜਾਣਦੇ। ਅੱਜ ਮੈਂ ਕਿਹਾ ਨਵੇਂ ਮੁੰਡਿਆਂ ਵਾਸਤੇ ਵੀਡੀਓ ਬਣਾ ਲਈਏ, ਜਿਹੜੇ 15-20 ਸਾਲ ਦੇ ਬੱਚੇ ਆ, ਉਹ ਬਾਈ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਅੱਗੇ ਹਾੜ੍ਹ ਦੇ ਮਹੀਨੇ ਜਾਂ ਸਾਉਣ ਚ ਐਂ ਕੱਖ ਮਾਰਨੇ ਹਨਾ, ਆ ਖੱਬਲ ਹੋਣੇ ਵਾਹਣਾਂ ਚ। ਚਲੋ ਹੁਣ ਤਾਂ ਸਪਰੇਅ ਹੀ ਉਹ ਜਿਹੀਆਂ ਆ ਗਈਆਂ ਝੋਨੇ ਤੇ, ਆਪਾਂ ਵੱਟ ਤੇ ਕਰੀ ਝੋਨਾ ਮਚਾਤਾ। ਤੇ ਸੋ ਬਾਈ ਅੱਜ ਨਾ ਬਚਪਨ ਯਾਦ ਆ ਗਿਆ, ਜਦੋਂ ਮੈਂ, ਮੇਰੀ ਭੂਆ ਦੇ ਮੁੰਡੇ ਜਾਂ ਤਾਏ ਚਾਚੇ ਨਾਲ ਹੋਣੇ, ਤਾਏ ਚਾਚਿਆਂ ਦੇ ਮੁੰਡੇ, ਐਂ ਵੀੜੀਆਂ ਕਰਨੀਆਂ, ਕੱਖ ਮਾਰਨੇ। ਗੱਲ ਮੁਕਾ ਯਾਰ, ਅੱਜ ਤੋਂ 20 ਸਾਲ ਪਿੱਛੇ ਜ਼ਿੰਦਗੀ ਉੱਠ ਗਈ। ਅੱਜ ਬੜਾ ਸਕੂਨ ਆਇਆ ਯਾਰ ਇੱਥੇ ਆ ਕੇ। ਤੇ ਬਾਈ ਦੀ ਨਾ ਆਹ ਤਾਂ ਥਾਂ ਥੋੜਾ ਜਿਹਾ ਉੱਚਾ ਵੀ ਚਲੋ ਇੱਥੇ ਨਹੀਂ ਉੱਗਰੀ ਕਪਾਹ। ਤੇ ਤੁਸੀਂ ਇੱਕ ਹੋਰ ਵੇਖੋ, ਚੈੱਕ ਕਰੋ ਬਈ, ਆਹ ਕਪਾਹ ਵੇਖੋ ਕਿੱਡੀ ਚੰਗੀ, ਇਹਦਾ 4-4 ਫੁੱਟ ਤੱਕ ਕੱਦ ਆ। ਜੋਤ ਪੁੱਤ, ਇੱਧਰ ਨੂੰ ਆ ਜਾ, ਵਿਖਾਈਏ ਆਪਾਂ। ਤੇ ਬਸ ਹੁਣ ਇਹ ਬਈ ਜਾਣੀ ਫੁੱਲ ਗੁੱਡੀ ਚੱਕਦੀ ਆਉਂਦੀ ਆ। ਪ੍ਰਮਾਤਮਾ ਸੁੱਖ ਰੱਖੇ, ਜਿਹੜੇ ਹਿਸਾਬ ਨਾਲ ਬਈ ਫੁੱਲ ਗੁੱਡੀ ਚੱਕਦੀ ਆ, ਕੋਈ ਬਿਮਾਰੀ ਸ਼ਮਾਰੀ ਇਹਦੇ ਤੇ ਨਾ ਆਈ ਨਾ, ਤੇ ਕਪਾਹ ਇਹ 30 ਮਣ ਤੋਂ ਨਹੀਂ ਡਿੱਗਦੀ ਆਪਣੇ ਪੰਜਾਬ ਦੇ ਕਿੱਲੇ ਦੇ ਹਿਸਾਬ ਨਾਲ। ਇੱਥੇ 5 ਕਨਾਲਾਂ ਦਾ ਵਿੱਘਾ, ਇੱਥੇ ਵੀ ਵਿੱਘੇ ਚੋਂ ਮੇਰੇ ਹਿਸਾਬ ਨਾਲ 20-22 ਮਣ ਹੋ ਜੂਗੀ ਇਹ। ਬਹੁਤ ਸੋਹਣੀ ਬਾਈ ਕਪਾਹ, ਮਨ ਖੁਸ਼ ਹੋਇਆ ਯਾਰ ਅੱਜ ਆ ਕੇ। ਤੇ ਇੱਕ ਬਾਈ ਹੁਰੀ ਆਹ ਸਾਰੇ ਕੱਖ ਮਾਰਦੇ ਫਿਰਦੇ ਸੀਗੇ ਯਾਰ, ਇਹਨਾਂ ਦੇ ਨਾਲ ਵੀ 2 ਮਿੰਟ ਬਹਿ ਕੇ ਗੱਲਾਂ ਕਰਕੇ ਬੜਾ ਸਕੂਨ ਮਿਲਿਆ ਹਨਾ।
ਠੀਕ ਆ, ਰਾਜਸਥਾਨ ਆਪਾਂ ਆਖ ਦਿੰਦੇ ਆ ਪਾਣੀ ਦਾ ਪ੍ਰਬੰਧ ਨਹੀਂ ਜਾਂ ਕਿਵੇਂ, ਪਰ ਯਾਰ ਜਿਹੜੀਆਂ ਚੀਜ਼ਾਂ ਇੱਥੇ ਆ ਨਾ, ਉਹ ਪੰਜਾਬ 'ਚ ਨਾ ਤਾਂ ਕਦੇ ਆਉਣ ਤੇ ਨਾ ਹੀ ਆਈਆਂ। ਰਾਜਸਥਾਨ ਵਾਲੇ ਭਰਾਵਾਂ ਨੂੰ ਬਾਈ ਲਵ you ਆ, ਬਹੁਤ ਪਿਆਰ ਦਿੰਦੇ ਆ ਤੁਸੀਂ। ਅੱਜ ਯਾਰ ਨਾ ਪੁਰਾਣਾ ਬਚਪਨ ਚੇਤੇ ਆ ਗਿਆ, ਮੈਂ ਕਿਹਾ ਚੱਲ ਯਾਰ ਇੱਕ ਵੀਡੀਓ ਹੀ ਬਣਾਈਏ ਹਨਾ। ਅੱਗੇ ਬਾਈ ਆਇਓਂ ਕੱਖ ਮਾਰਨੇ ਸਾਰੀ ਦਿਹਾੜੀ ਹਨਾ, ਦੁਪਹਿਰੇ ਜਾਂ 12-1 ਵਜੇ ਬਹਿ ਜਾਣਾ, ਘੰਟਾ ਆਰਾਮ ਲੈਣਾ। ਐਂ ਸਾਰੀ ਦਿਹਾੜੀ ਦੱਬੀ ਤੁਰੇ ਆਉਂਦੇ ਹੁੰਦੇ ਸੀ ਕਿ ਐਂ ਜਿੱਤ ਜਿੱਤ ਕੇ ਦੋ ਦੋ ਓੜੇ ਲੈ ਕੇ ਵੇਖਣਾ ਵੀ ਪਹਿਲਾਂ ਕੌਣ ਲਾਉਂਦਾ ਹਨਾ। ਬਾਪੂ ਵਰਗਿਆਂ ਨੇ ਆਖਣਾ, ਦਾਦੇ ਵਰਗੇ ਚਲੋ ਇਹ ਦੁਨੀਆ 'ਚ ਨਹੀਂ ਰਹੇ ਹਨਾ, ਪਰ ਯਾਦਾਂ, ਬਾਪੂ ਹੋਰਾਂ ਨੇ ਆਖਣਾ, ਆਥਣੇ ਤੁਹਾਨੂੰ 10-10 ਰੁਪਈਏ ਦੇਊਂ ਖਾਣ ਨੂੰ, ਕਿਹੜਾ ਜ਼ਿਆਦੇ ਓੜੇ ਘੁੱਟਦਾ। ਗੱਲ ਮੁਕਾ ਯਾਰ, ਬਚਪਨ ਯਾਦ ਆ ਗਿਆ ਹਨਾ, ਮਨ ਵੀ ਬਹੁਤ ਭਰਿਆ ਆ। ਉਹ ਸਾਥੀ ਨਹੀਂ ਰਹੇ। ਕਦੇ ਦਾਦੇ ਵਰਗਿਆਂ ਨੇ ਆਖਣਾ ਹਨਾ ਬਈ ਕਪਾਹਾਂ ਗੁੱਡੋ ਯਾਰ, ਤੁਹਾਨੂੰ ਆਥਣੇ 10-10 ਰੁਪਈਏ ਦੇਊਂ, ਜਾਂ ਤਾਏ ਵਰਗਿਆਂ ਨੇ ਨਾਲ ਹੋਣਾ ਤੇ ਜਾਂ ਜਿਵੇਂ ਨਾਲ ਕਈ ਭਰਾ ਜਿਹੜੇ ਮੇਰੇ ਪਿੰਡ ਦੇ ਸੀਗੇ, ਮਜ਼੍ਹਬੀ ਸਿੱਖਾਂ ਦੇ ਮੁੰਡੇ, ਕਈ ਵਿੱਚ ਨਹੀਂ ਰਹੇ ਅੱਜ, ਪਰਮਾਤਮਾ ਨੇ ਬੁਲਾ ਲਏ ਆਪਦੇ ਕੋਲੇ, ਉਹਨਾਂ ਨੇ ਨਾਲ ਹੋਣਾ। ਤੇ ਮੈਂ ਫਿਰ ਬੈਠੇ ਬੈਠੇ ਨੇ ਸੋਚਿਆ, ਮੈਂ ਕਿਹਾ ਯਾਰ ਇੱਕ ਵੀਡੀਓ ਬਣਾ ਕੇ ਹਨਾ। ਇਹ ਬਾਈ ਕਪਾਹ ਹੋਣ ਵਾਲੀ ਤਾਂ ਮੈਨੂੰ ਲੱਗਦਾ ਜਿਹੜੀ ਪਨੀਰੀ ਆ ਉਹਨਾਂ ਨੂੰ ਪਤਾ ਹੀ ਨਹੀਂ, ਕਿਉਂਕਿ ਇਹ ਚੀਜ਼ ਪੰਜਾਬ ਚੋਂ ਲੋਪ ਹੋ ਚੁੱਕੀ ਆ। ਕੁਛ ਥੋੜੀਆਂ ਜਿਹੀਆਂ ਨੂੰ ਬਾਈ ਬਿਮਾਰੀਆਂ ਇੰਨੀਆਂ ਜ਼ਿਆਦੇ ਆ ਗਈਆਂ, ਤਾਂ ਕਰਕੇ ਮਜਬੂਰੀ ਵੀ ਬਣ ਗਈ, ਖਰਚੇ ਜ਼ਿਆਦੇ ਆ। ਸੋ ਦੇਸੀ ਵੀਡੀਓ ਸੀ ਬਾਈ, ਬਸ ਪੁਰਾਣਾ ਬਚਪਨ ਹੀ ਯਾਦ ਕਰਿਆ। ਕਰ ਦਿਓ ਸ਼ੇਅਰ ਤੇ ਨਾਲੇ ਬਾਈ ਦੱਸਿਓ ਯਾਰ ਵੀ ਕਿਹੜੇ ਕਿਹੜੇ ਭਰਾ ਇਹ ਕਪਾਹਾਂ ਬੀਜਦੇ ਰਹੇ ਤੇ ਕਿਹੜੇ ਮੇਰੇ ਹਾਣੀ ਆਏਂ ਕੱਖ ਮਾਰਦੇ ਰਹੇ ਆ। ਛੇਤੀ ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਜੀ।